ਅੱਜ ਦੀ ਵੀਡੀਓ ਵਿੱਚ ਬਾਈ ਤਿੰਨ ਨਗਾਂ ਦੀ ਵੀਡੀਓ ਬਣਾਈ ਆ। ਇੱਕ ਵਹਿੜ ਆ ਬਾਈ ਕੋਲੇ, ਇੱਕ ਔਸਰ ਝੋਟੀ ਆ, ਇੱਕ ਤੋਕੜ ਗੱਬਣ ਮੱਝ ਆ ਬਾਈ ਕੋਲੇ। ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਤੇ ਤਪਾ ਸ਼ਹਿਰ ਰਹਿ ਜਾਂਦੇ ਆ। ਮੋਬਾਈਲ ਨੰਬਰ ਬੋਲਿਓ ਜੀ।
82840 ਜੀ, 14753।
ਠੀਕ ਆ ਬਾਈ। ਕਿਹੜਾ ਸੂਆ ਸੂਈ ਵੀ ਆ?
ਇਹ ਤੀਜਾ ਸੂਆ ਸੂਏ ਜੀ।
ਕਦੋਂ ਸੂਈ ਆ ਬਾਈ?
ਇਹ ਪਰਸੋਂ ਸੂਈ ਹੈ ਜੀ।
ਬੱਚਾ ਕੀ ਦੇਤਾ?
ਬੱਚਾ ਜੀ।
ਬੱਚਾ ਦੇਤਾ।
ਹਾਂਜੀ।
ਖੜਾ ਬਾਈ। ਤੇ ਦੁੱਧ ਕਿੰਨਾ ਕੁ ਬੋਲਾ ਬੋਲਾ ਹੁਣ?
ਦੁੱਧ ਹੈਗਾ ਜੀ 15 ਕਿਲੋ।
ਠੀਕ ਆ ਬਾਈ।
ਹਾਂਜੀ।
ਥਣ ਨੇੜ ਤੋਂ ਚੈੱਕ ਕਰ ਲਓ। ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦਾ, ਫੈਟ ਬਹੁਤ ਹੁੰਦੀ ਉਹ।
ਹਾਂਜੀ, ਫੈਟ 5 0 5 3 ਆਏ ਆਉਂਦੀ ਹੈ ਜੀ।
ਝੋਟੀ ਕਿੰਨੀ ਉਮਰ ਆ ਝੋਟੀ ਦੀ?
ਇਹ 1.5 ਸਾਲ ਆ ਜੀ।
ਹੀਟ ਚ ਮੇਰੇ ਹਿਸਾਬ ਨਾਲ ਅੱਜ ਆਊਗੀ, ਹੈ ਨਾ?
ਹਾਂਜੀ।
ਉੱਤੇ ਜੇ ਮੰਨ ਕੇ ਚੱਲ ਚੜਨ ਨੂੰ ਪੈਂਦੀ ਹੈ, ਹਨਾ?
ਹਾਂਜੀ, ਇਹ ਬਈ ਨਿੱਕੀ ਕਰਕੇ ਬਣਾਈ ਨਹੀਂ ਵੀ ਉਮਰ ਦੇ ਹਿਸਾਬ ਨਾਲ।
ਠੀਕ ਆ ਬਾਈ।
ਹਾਂਜੀ।
ਕੀ ਮੁੱਲ ਆ ਜਾਇਜ਼?
ਇਹਦਾ 40,000 ਆ ਜੀ।
ਠੀਕ ਆ। ਤੋਕੜ ਗੱਬਣ ਮੱਝ ਬਾਈ, ਕਿੰਨੇ ਟਾਈਮ ਦੀ ਗੱਬਣ ਆ ਇਹ?
ਇਹਨੂੰ ਪੰਜਵਾਂ ਮਹੀਨਾ ਲੱਗ ਜੂ ਜੀ ਆਪਣਾ ਮੂਹਰੇ 27 ਤਰੀਕ ਨੂੰ।
ਦੁੱਧ ਕਿੰਨਾ ਕੁ ਬਾਈ?
ਦੁੱਧ ਹੈਗਾ 6 ਕਿਲੋ ਜੀ।
ਠੀਕ ਆ ਬਾਈ।
ਹਾਂਜੀ।
ਠੰਡੀ ਠੁੰਡੀ ਕਿਵੇਂ?
ਬਹੁਤ ਠੀਕ ਆ ਜੀ।
ਚਵਾਈ ਚਵਾਈ ਉਹ?
ਪੂਰੀ ਵਧੀਆ ਜੀ।
ਠੀਕ ਆ ਬਾਈ, ਧੰਨਵਾਦ।